ਗੋਡੇ ਦੀ ਗਰੀਸ ਮੁੱਕ ਗਈ ਸੀ, ਉਹ ਦਵਾਈ ਖਾਣ ਨਾਲ ਠੀਕ ਹੋ ਗਈ, ਤੁਰਨ ਫਿਰਨ ਲੱਗੀ। ਸ਼ੂਗਰ ਦੀ ਦਵਾਈ ਦਿੱਤੀ, ਉਹ ਵੀ ਖਤਮ ਹੋ ਗਈ। ਥਾਇਰਾਇਡ ਦੀ ਦਵਾਈ ਦਿੱਤੀ, ਉਹ ਵੀ ਖਤਮ ਹੋ ਗਈ। ਹੁਣ ਸਾਡੀ ਵਹੁਟੀ ਠੀਕ ਠਾਕ ਹੈ।
ਤੇ ਉਹਨਾਂ ਨੂੰ ਕਿੰਨੇ ਚਿਰ ਤੋਂ ਪ੍ਰੋਬਲਮ ਸੀ ਗੋਡਿਆਂ ਦੀ?
ਸੀਗੀ ਕੋਈ 7 ਸਾਲ ਸੇ। ਇਲਾਜ ਕਰਾਇਆ, ਕੋਈ 5-6 ਡਾਕਟਰ ਨਾਲ ਹਸਪਤਾਲ ਲੈ ਲੈ ਕੇ ਗਏ, ਕੋਈ ਆਰਾਮ ਨਹੀਂ ਪਿਆ। ਕਹਿੰਦੇ ਵੀ ਗੋਡੇ ਬਦਲਾਣੇ ਆ। ਹਾਂ, ਦੋ ਜਣੇ ਫੜ ਕੇ ਲਿਜਾਂਦੇ ਸੀ, ਦੋ ਜਣੇ ਬਿਠਾਉਂਦੇ ਸੀ, ਤਾਂ ਵਹੁਟੀ ਤੁਰਦੀ ਸੀ। ਹੁਣ ਤੋਂ ਆਪਣੇ ਆਪ ਤੁਰਦੀ, ਖਾਂਦੀ ਪੀਂਦੀ ਹੈ।
ਉਹਨਾਂ ਦਾ ਭਾਰ ਵੀ ਜ਼ਿਆਦਾ ਸੀਗਾ, ਉਹ ਭਾਰ ਨੂੰ ਕਿੱਦਾਂ ਫਰਕ ਪਿਆ?
ਉਹ ਵੀ ਉਹਨਾਂ ਦਾ ਵੇਟ ਘੱਟ ਗਿਆ।
ਬੋਡੀ ਕੇਅਰ ਪੈਕ ਹਰੇਕ ਨੂੰ ਯੂਜ਼ ਕਰਨਾ ਚਾਹੀਦਾ?
ਹਾਂਜੀ, ਸਾਰੇ ਕਰਨ। ਜਿੱਦਾਂ ਮੇਰੀ ਵਹੁਟੀ ਠੀਕ ਹੋ ਗਈ, ਉੱਦਾਂ ਸਾਰੇ ਲੋਕੀ ਠੀਕ ਹੋਣ।
ਅੱਜ ਅਸੀਂ ਬੋਡੀ ਕੇਅਰ ਪੈਕ ਦਾ ਬਹੁਤ ਹੀ ਸ਼ਾਨਦਾਰ ਰਿਜ਼ਲਟ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੱਜ ਅਸੀਂ ਜਲੰਧਰ ਜ਼ਿਲ੍ਹੇ ਦੇ ਵਿੱਚ ਭੂਰ ਮੰਡੀ ਵਿੱਚ ਆਏ ਹੋਏ ਹਾਂ। ਇਹਨਾਂ ਦੀ ਬਹੂ ਜੀ ਨੇ ਬੋਡੀ ਕੇਅਰ ਪੈਕ ਯੂਜ਼ ਕੀਤਾ ਸੀਗਾ। ਆਓ ਪੁੱਛਦੇ ਹਾਂ ਆਪਾਂ ਨੂੰ ਇਹਨਾਂ ਨੂੰ ਕੀ ਪ੍ਰੋਬਲਮ ਸੀ।
ਗੋਡੇ ਦੀ ਗਰੀਸ ਮੁੱਕ ਗਈ ਸੀ ਤੇ ਫਿਰ ਸੁਖਵਿੰਦਰ ਸਿੰਘ ਨੇ ਫਿਰ ਦਵਾਈ ਦਿੱਤੀ, ਫਿਰ ਜਾ ਕੇ ਗੋਡੇ ਦੀ ਗਰੀਸ ਉਹ ਦਵਾਈ ਖਾਣ ਨਾਲ ਠੀਕ ਹੋ ਗਈ, ਤੁਰਨ ਫਿਰਨ ਲੱਗੀ, ਰੋਟੀ ਪਾਣੀ ਵੀ ਖਾਣ ਲੱਗੀ। ਤੇ ਸ਼ੂਗਰ ਹੋ ਗਈ ਸੀਗੇ, ਫਿਰ ਬਾਅਦ 'ਚ ਸ਼ੂਗਰ ਦੀ ਦਵਾਈ ਦਿੱਤੀ, ਉਹ ਵੀ ਖਤਮ ਹੋ ਗਈ। ਥਾਇਰਾਇਡ ਦੀ ਦਵਾਈ ਦਿੱਤੀ, ਉਹ ਵੀ ਖਤਮ ਹੋ ਗਈ। ਹੁਣ ਸਾਡੀ ਵਹੁਟੀ ਠੀਕ ਠਾਕ ਹੈ।
ਤੇ ਇਹਨਾਂ ਨੂੰ ਜਿਵੇਂ ਤੁਸੀਂ ਦੇਖਿਆ, ਇਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਸੀ ਇਹਨਾਂ ਦੀ ਬਹੂ ਨੂੰ, ਤੇ ਉਹਨਾਂ ਨੂੰ ਕਿੰਨੇ ਚਿਰ ਤੋਂ ਪ੍ਰੋਬਲਮ ਸੀ ਗੋਡਿਆਂ ਦੀ?
ਸੀਗੀ ਕੋਈ 7 ਸਾਲ ਸੇ।
7 ਸਾਲ ਤੋਂ?
ਹਾਂਜੀ।
ਤੁਸੀਂ ਉਹਦੀ ਇਲਾਜ ਕਰਾਇਆ ਸੀ, ਕੋਈ ਦਵਾਈਆਂ ਖਾਧੀਆਂ, ਅੰਗਰੇਜ਼ੀ ਦਵਾਈਆਂ?
ਬਹੁਤ ਇਲਾਜ ਕਰਾਇਆ, ਕੋਈ 5-6 ਡਾਕਟਰ ਨਾਲ ਹਸਪਤਾਲ ਲੈ ਲੈ ਕੇ ਗਏ, ਕੋਈ ਆਰਾਮ ਨਹੀਂ ਪਿਆ। ਕਹਿੰਦੇ ਵੀ ਗੋਡੇ ਬਦਲਾਣੇ ਆ ਤੇ ਕਹਿੰਦੇ ਗੋਡੇ ਦੀ ਗਰੀਸ ਖਤਮ ਹੋ ਗਈ। ਸੁਖਵਿੰਦਰ ਸਿੰਘ ਨੇ ਦਵਾਈ ਲਿਆ ਕੇ ਦਿੱਤੀ, ਵਹੁਟੀ ਠੀਕ ਠਾਕ ਹੋ ਗਈ।
ਓਕੇ। ਤੇ ਬੋਡੀ ਕੇਅਰ ਪੈਕ ਲੈਣ ਨਾਲ ਇਹਨਾਂ ਨੂੰ ਕਿੰਨੇ ਦਿਨ 'ਚ ਫਰਕ ਪੈ ਗਿਆ ਸੀ?
2 ਮਹੀਨੇ ਵਿੱਚ।
2 ਮਹੀਨੇ ਵਿੱਚ ਗੋਡੇ ਸਹੀ ਹੋ ਗਏ ਸੀ?
ਹਾਂਜੀ, ਤੁਰਨ ਫਿਰਨ ਲੱਗੀ।
ਓਕੇ। ਪਹਿਲਾਂ ਕੀ ਚੱਲ ਚੱਲ ਫਿਰ ਨਹੀਂ ਸਕਦੇ ਸੀਗੇ?
ਨਾ, ਦੋ ਜਣੇ ਫੜ ਕੇ ਲਿਜਾਂਦੇ ਸੀ, ਦੋ ਜਣੇ ਬਿਠਾਉਂਦੇ ਸੀ, ਤਾਂ ਵਹੁਟੀ ਤੁਰਦੀ ਸੀ। ਹੁਣ ਤੋਂ ਆਪਣੇ ਆਪ ਤੁਰਦੀ, ਖਾਂਦੀ ਪੀਂਦੀ ਹੈ।
ਓਕੇ। ਮਤਲਬ ਹੁਣ ਆਪਣੇ ਆਪ ਚੱਲਦੇ ਫਿਰਦੇ ਆ ਔਰ ਘਰ ਦਾ ਕੰਮ ਵੀ ਕਰ ਲੈਂਦੇ ਹੁਣ?
ਘਰ ਦਾ ਕੰਮ ਵੀ ਕਰਦੇ ਆ, ਖਾਣਾ ਵੀ ਬਣਾ ਲੈਂਦੇ ਚਿਕਨ ਵਿੱਚ ਤੇ ਆਪਣਾ ਉੱਠ ਬੈਠ ਵੀ ਲੈਂਦੇ, ਨਹਾ ਧੋ ਵੀ ਲੈਂਦੇ ਆ, ਖਾ ਪੀ ਲੈਂਦੇ ਆ, ਤੁਰਦੇ ਫਿਰਦੇ ਵੀ ਆ।
ਓਕੇ। ਮਤਲਬ ਹੁਣ ਕੋਈ ਦਵਾਈ ਖਾ ਰਹੇ, ਮੈਡੀਸਨ ਖਾ ਰਹੇ ਕੋਈ?
ਨਹੀਂ, ਹੁਣ ਨਹੀਂ ਖਾਂਦੇ।
ਹੁਣ ਕੋਈ ਦਵਾਈ ਨਹੀਂ ਖਾ ਰਹੇ?
ਨਹੀਂ ਜੀ, ਹੁਣ ਬਿਨਾਂ ਦਵਾਈ ਤੇ ਠੀਕ ਹੈ।
ਠੀਕ, ਬਿਨਾਂ ਦਵਾਈ ਤੋਂ ਠੀਕ ਹੈ ਹੁਣ? ਉਹਨਾਂ ਦਾ ਭਾਰ ਵੀ ਜ਼ਿਆਦਾ ਸੀਗਾ, ਉਹ ਭਾਰ ਨੂੰ ਕਿੱਦਾਂ ਫਰਕ ਪਿਆ?
ਉਹ ਵੀ ਉਹਨਾਂ ਦਾ ਵੇਟ ਘੱਟ ਗਿਆ।
ਵੇਟ ਘਟ ਗਿਆ।
ਹਾਂਜੀ।
ਓਕੇ। ਹੁਣ ਤੁਸੀਂ ਸਾਡੇ ਸਮਾਜ ਨੂੰ, ਸਾਡੇ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਆ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਬੋਡੀ ਕੇਅਰ ਪੈਕ ਹਰੇਕ ਨੂੰ ਯੂਜ਼ ਕਰਨਾ ਚਾਹੀਦਾ?
ਹਾਂਜੀ। ਹਾਂਜੀ, ਸਾਰੇ ਕਰਨ। ਜਿੱਦਾਂ ਮੇਰੀ ਵਹੁਟੀ ਠੀਕ ਹੋ ਗਈ, ਉੱਦਾਂ ਸਾਰੇ ਲੋਕੀ ਠੀਕ ਹੋਣ।
ਠੀਕ ਹੈ ਜੀ। ਜਿਵੇਂ ਕਿ ਇਹਨਾਂ ਨੇ ਕਿਹਾ ਵੀ ਜਿਵੇਂ ਮੇਰੀ ਬਹੂ ਠੀਕ ਹੋਈ ਆ, ਸਾਰੇ ਬੋਡੀ ਕੇਅਰ ਪੈਕ ਯੂਜ਼ ਕਰਕੇ ਸਾਰੇ ਸਹੀ ਹੋਣ। ਸੋ ਦੋਸਤੋ, ਜਿਵੇਂ ਤੁਸੀਂ ਦੇਖਿਆ ਵੀ ਬੋਡੀ ਕੇਅਰ ਪੈਕ ਦਾ ਇੰਨਾ ਸ਼ਾਨਦਾਰ ਰਿਜ਼ਲਟ, ਇਹਨਾਂ ਦੀ ਬਹੂ ਨੂੰ ਗੋਡਿਆਂ ਦੀ ਗਰੀਸ ਮੁੱਕ ਗਈ ਸੀ, ਡਾਕਟਰਾਂ ਨੇ ਕਿਹਾ ਸੀ ਵੀ ਗੋਡੇ ਚੇਂਜ ਹੋਣੇ ਆ, ਲੇਕਿਨ ਸਾਡਾ ਬੋਡੀ ਕੇਅਰ ਪੈਕ ਇਹਨਾਂ ਨੇ ਯੂਜ਼ ਕਰਵਾਇਆ ਔਰ 2 ਮਹੀਨੇ ਦੇ ਅੰਦਰ ਅੰਦਰ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਪਿਆ। ਉਹ ਦੱਸਦੇ ਪਏ ਸੀਗੇ 70 ਤੋਂ 80% ਤੱਕ ਸਾਨੂੰ ਫਰਕ ਪੈ ਗਿਆ ਗੋਡਿਆਂ ਉੱਤੇ। ਔਰ ਅੱਗੇ ਪਹਿਲਾਂ ਚੱਲ ਚੱਲ ਫਿਰ ਨਹੀਂ ਸਕਦੇ ਸੀ, ਹੁਣ ਚੱਲ ਫਿਰ ਵੀ ਸਕਦੇ ਆ, ਸਾਰਾ ਘਰ ਦਾ ਕੰਮ ਕਰਦੇ ਆ। ਅੱਗੇ 2 ਜਣੇ ਫੜ ਕੇ ਇਹਨਾਂ ਨੂੰ ਤੋਰਦੇ ਸੀਗੇ, ਲੇਕਿਨ ਹੁਣ ਉਹ ਆਪੇ ਹੀ ਤੁਰ ਫਿਰ ਸਕਦੇ ਆ। ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ ਜਾਂ ਤੁਹਾਡੇ ਆਂਢ ਗੁਆਂਢ, ਤੁਹਾਡੀ ਫੈਮਿਲੀ ਵਿੱਚ ਕੋਈ ਵੀ ਹੈਲਥ ਇਸ਼ੂ ਆ, ਬਿਨਾਂ ਝਿਜਕ, ਬਿਨਾਂ ਘਬਰਾਏ ਤੁਸੀਂ ਬੋਡੀ ਕੇਅਰ ਪੈਕ ਸਾਡਾ ਜ਼ਰੂਰ ਯੂਜ਼ ਕਰੋ। ਜਿਨ੍ਹਾਂ ਨੇ ਤੁਹਾਨੂੰ ਇਹ ਵੀਡੀਓ ਭੇਜਿਆ, ਤੁਸੀਂ ਉਹਨਾਂ ਨਾਲ ਸੰਪਰਕ ਕਰੋ। ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਨੰਬਰ 'ਤੇ ਤੁਸੀਂ ਕਾਲ ਕਰੋ, ਸਾਨੂੰ ਪੁੱਛੋ ਬੋਡੀ ਕੇਅਰ ਪੈਕ ਕੀ ਹੈ, ਕਿਵੇਂ ਯੂਜ਼ ਕਰਨਾ ਆ, ਤੇ ਤੁਸੀਂ ਆਪਣੀ ਸਿਹਤ ਸਹੀ ਰੱਖੋ। ਜਲਦ ਮਿਲਦੇ ਹਾਂ ਇੱਕ ਹੋਰ ਸ਼ਾਨਦਾਰ ਵੀਡੀਓ ਦੇ ਨਾਲ, ਇੱਕ ਬੜੇ ਵਧੀਆ ਰਿਜ਼ਲਟ ਦੇ ਨਾਲ। ਤਦ ਤੱਕ ਲਈ ਧੰਨਵਾਦ।